ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕਈ ਵਾਰ ਮੈਂ ਬੇਨਤੀ ਕੀਤੀ ਹੱਥ ਜੋੜ ਕੇ ਵੀ ਇਹ ਅਮਨ ਵੀਰ ਨੂੰ ਤਕਰੀਬਨ 3 ਮਹੀਨੇ ਸਾਡੇ ਕੋਲ ਹੋ ਗਏ ਇਹਨੂੰ ਆਏ ਨੂੰ। ਬੇਨਤੀਆਂ ਕਰ ਕਰਕੇ ਥੱਕਿਆ ਪਿਆ ਮੈਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਰ ਆਪਣੇ ਪਰਿਵਾਰ ਤੱਕ ਪਹੁੰਚੇ। ਤੁਸੀਂ ਨੱਚਣ ਗਾਉਣ ਵਾਲਿਆਂ ਦੀਆਂ ਜਾਂ ਹੋਰ ਬਥੇਰੀਆਂ ਵੀਡੀਓ ਪਾਉਂਦੇ ਹੋ, ਪਰ ਯਾਰ ਕੋਈ ਚੱਜ ਦਾ ਕੰਮ, ਬੇਨਤੀ ਆ ਮਤਲਬ ਵੀ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਵੀਰ ਨੂੰ ਇਹਨੂੰ ਘਰ ਤੱਕ ਪਹੁੰਚਾ ਦਿਓ। ਹਰ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਮੋਬਾਈਲ ਫੋਨ ਨੇ। ਹਰ ਰੋਜ਼ ਆਪਾਂ ਵੀਡੀਓ ਦੇਖਦੇ ਹਾਂ, ਤਰ੍ਹਾਂ ਤਰ੍ਹਾਂ ਦੀਆਂ ਦੇਖਦੇ ਹਾਂ, ਆਪਾਂ ਸ਼ੇਅਰ ਵੀ ਬਥੇਰੀਆਂ ਕਰਦੇ ਹਾਂ। ਜੇ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਹਰ ਇੱਕ ਪਿੰਡ ਦੇ ਵਿੱਚ ਤੁਸੀਂ ਇਹ ਵੀਡੀਓ ਨੂੰ ਪਹੁੰਚਾਉਣਾ, ਕਿਸੇ ਤਾਂ ਕਿਸੇ ਪਿੰਡ ਦੇ ਵਿੱਚ ਜਾ ਕੇ ਮਿਲੂਗਾ ਹੀ, ਕਿਸੇ ਦਾ ਪਿੰਡ ਦਾ ਵੀਰ ਪਰਿਵਾਰ ਦੇ ਵਿੱਚੋਂ ਮਿਲੂਗਾ, ਕਿਸੇ ਦਾ ਧੀ, ਕਿਸੇ ਦਾ ਪੁੱਤ ਤਾਂ ਹੈਗਾ ਨਾ ਇਹ, ਕਿਸੇ ਦਾ ਭਰਾ ਵਾ, ਕਿਸੇ ਦਾ ਭਤੀਜਾ ਵਾ, ਕਿਸੇ ਦਾ ਪੁੱਤ ਤਾਂ ਹੈਗਾ ਵੀਰਾ ਇਹ। ਅਮਨ ਦਾ ਆਪਦਾ ਨਾਂ ਦੱਸਦਾ, ਬਾਕੀ ਨੇ ਹਜੇ ਤੱਕ ਸਾਨੂੰ ਐਡਰੈਸ ਨਹੀਂ ਦੱਸ ਪਾਇਆ ਇਹ। 12, 12,500 ਦੇ ਕਰੀਬ ਪਿੰਡ ਆ ਆਪਣਾ ਪੰਜਾਬ ਦਾ। ਹਰ ਇੱਕ ਪਿੰਡ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਫੋਨ ਚੱਲਦੇ ਨੇ। ਵੀਡੀਓ ਨੂੰ ਸ਼ੇਅਰ ਕਰਕੇ ਗਾਹਾਂ ਗਾਹਾਂ ਅੱਗੇ ਤੱਕ ਆਪਾਂ ਪਹੁੰਚਾ ਕੇ ਹੁਣ ਤੱਕ ਵੀਰ ਆਪਣੇ ਘਰ ਤੱਕ ਪਹੁੰਚਿਆ ਹੁੰਦਾ। ਤਕਰੀਬਨ 4 ਮਹੀਨੇ ਹੋ ਗਏ ਤੁਹਾਡੀਆਂ ਬੇਨਤੀਆਂ ਕਰਦੇ ਨੂੰ, ਤੁਹਾਡੇ ਮੂਹਰੇ ਹੱਥ ਜੋੜਦੇ ਨੂੰ, ਵੀਰੋ ਇਹਦੀ ਵੀਡੀਓ ਨੂੰ ਦੇਖੋ, ਇਹਨੂੰ ਅੱਗੇ ਪਹੁੰਚਾ ਦਿਓ ਤਾਂ ਕਰਕੇ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ 'ਚ ਪਹੁੰਚ ਜਾਵੇ। ਸ਼ਾਇਦ ਇਹਦੀ ਮਾਂ ਤੇ ਇਹਦੇ ਪਿਤਾ ਪਤਾ ਨਹੀਂ ਕਿੰਨਾ ਕੁ ਬਿਲਕਦੇ ਫਿਰਦੇ ਹੋਣਗੇ ਵੀ ਸਾਡਾ ਬੱਚਾ ਸਾਨੂੰ ਮਿਲ ਨਹੀਂ ਰਿਹਾ। ਕਿੱਥੇ ਤੇ ਕਿੱਥੇ ਤੱਕ ਅਰਦਾਸਾਂ ਬੇਨਤੀਆਂ ਕਰਦੇ ਹੋਣਗੇ, ਸਾਡਾ ਬੱਚਾ ਪਰਿਵਾਰ ਦੇ ਵਿੱਚ ਮਿਲੇ, ਆਵੇ, ਸਾਡੇ ਕੋਲ ਪਹੁੰਚੇ। ਪਰ ਤੁਹਾਡੇ ਜੂੰ ਨਹੀਂ ਸਰਕੀ ਹੈਗੀ ਵੀ ਵੀਡੀਓ ਨੂੰ ਸ਼ੇਅਰ ਕਰ ਦੋਗੇ। ਯਾਰ ਕਿੱਡੀ ਕੁ ਵੱਡੀ ਗੱਲ ਆ, ਤੁਸੀਂ ਇੱਕ ਵੀਡੀਓ ਨੂੰ ਨੈੱਟ ਤੇ ਇੱਕ ਬਟਨ ਨਹੀਂ ਦੱਬ ਸਕਦੇ ਵੀਡੀਓ ਸ਼ੇਅਰ ਕਰਨ ਦਾ ਤੁਸੀਂ। ਜੇ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਪਰਿਵਾਰ ਦੇ ਵਿੱਚ ਪਹੁੰਚ ਜਾਊਗਾ, ਤੁਸੀਂ ਇਹ ਦੇਖੋ ਵੀ ਆਪਣੇ ਹੱਥ ਤੇ ਹੱਥ ਰੱਖ ਕੇ ਦੇਖੋ ਤੁਸੀਂ ਛਾਤੀ ਤੇ ਵੀ ਜੇ ਆਪਣਾ ਬੱਚਾ ਇਸ ਤਰ੍ਹਾਂ ਗੁੰਮ ਹੋ ਜਾਵੇ, ਨਾ ਮਿਲੇ ਆਪਣੇ ਆਪਾਂ ਨੂੰ, ਪਰਿਵਾਰ ਨੂੰ, ਕੀ ਕੁਛ ਕਰਾਂਗੇ ਆਪਾਂ? ਯਾਰ ਇਹ ਵੀ ਇੱਕ ਤੁਹਾਡੀ ਸੇਵਾ ਹੀ ਆ, ਜੇ ਪਰਿਵਾਰ ਤੱਕ ਪਹੁੰਚ ਜੂ ਬੱਚਾ, ਆਪਣੇ ਘਰ ਤੱਕ ਪਹੁੰਚ ਜੂਗਾ, ਇਦੂੰ ਵੱਡੀ ਹੋਰ ਕੀ ਸੇਵਾ ਹੋ ਸਕਦੀ ਆ? ਬੇਨਤੀ ਆ, ਹੱਥ ਜੋੜ ਕੇ ਮਾਫੀ ਚਾਹੁੰਦਾ, ਸ਼ਾਇਦ ਤੁਹਾਨੂੰ ਇਹ ਨਾ ਲੱਗੇ ਵੀ ਯਾਰ ਤੱਤਾ ਬੋਲਦਾ, ਤੱਤਾ ਨਹੀਂ ਬੋਲਦਾ, ਮੈਂ ਮਿੰਨਤਾਂ ਕਰਦਾ ਤੁਹਾਡੀਆਂ, ਹਾੜੇ ਕੱਢਦਾ ਮੇਰਾ ਵੀ ਰੱਬ ਦਾ ਵਾਸਤਾ ਯਾਰ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿੱਡੀ ਕੁ ਵੱਡੀ ਗੱਲ ਆ, ਘਰ ਤੱਕ ਪਹੁੰਚ ਜੂ ਆਪਦੇ ਬੱਚਾ ਇਹ। ਬੇਨਤੀ ਆ ਵੀਰਾਂ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ, ਹਰ ਘਰ ਦੇ ਵਿੱਚ ਪੰਜ ਪੰਜ ਸੱਤ ਸੱਤ ਫੋਨ ਨੇ, ਹਜ਼ਾਰਾਂ ਦੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਫੋਨ ਨੇ, ਵੀਡੀਓ ਨੂੰ ਸ਼ੇਅਰ ਕਰਕੇ ਗਾਹਾਂ ਗਾਹਾਂ ਅੱਗੇ ਪਹੁੰਚਾ ਦੇ ਨਾ। ਇਹ ਤਾਂ ਵੀਰਾ ਕੱਲ੍ਹ ਨੂੰ ਪਹੁੰਚਣਾ ਚਾਹੀਦਾ ਘਰ ਦੇ ਵਿੱਚ, ਪਰ ਨਹੀਂ, ਤੁਸੀਂ ਇਹੋ ਜਿਹੀਆਂ ਵੀਡੀਓ ਨਹੀਂ ਪਾਉਂਦੇ, ਨਾ ਤੁਹਾਨੂੰ ਇਹ ਪਸੰਦ ਨਹੀਂ ਵੀਡੀਓ। ਤੁਹਾਨੂੰ ਤਾਂ ਵੀਡੀਓ ਇਹ ਪਸੰਦ ਆ ਵੀ ਨੱਚਣ ਗਾਉਣ ਵਾਲੀਆਂ, ਟੱਪਣ ਵਾਲੀਆਂ ਤੁਹਾਨੂੰ ਪਸੰਦ ਨੇ, ਹਾਸੇ ਮਜ਼ਾਕ ਵਾਲੀਆਂ ਉਹ ਪਸੰਦ ਨੇ। ਯਾਰ ਇੱਕ ਬੱਚੇ ਨੂੰ ਜੇ ਘਰੇ ਪਹੁੰਚਾ ਦੋਗੇ, ਇਹ ਕਿੱਡੀ ਕੁ ਵੱਡੀ ਗੱਲ ਆ ਯਾਰ। ਮਿੰਨਤ, ਹੱਥ ਜੋੜਦਾ ਮੈਂ ਤੁਹਾਡੇ ਮੂਹਰੇ, ਬੱਚੇ ਨੂੰ ਘਰ ਪਹੁੰਚਾਉਣਾ ਤੁਹਾਡਾ ਫਰਜ਼ ਬਣਦਾ, ਇਹ ਸਾਡਾ ਵੀਡੀਓ ਬਣਾਉਣ ਦਾ, ਸਾਡਾ ਸਾਂਭ ਸੰਭੀਏ ਦਾ ਫਰਜ਼ ਬਣਦਾ।
ਇਹਨੂੰ ਸਾਂਭ ਸੰਭਾਈਏ ਲਈ ਸਾਡਾ ਫਰਜ਼ ਬਣਦਾ। ਅਸੀਂ ਤਾਂ ਵੀਡੀਓ ਪਾਉਣੀ ਆ, ਤਾਂ ਕਰਕੇ ਆਪਦੇ ਪਰਿਵਾਰ ਤੱਕ ਪਹੁੰਚੇ। ਅਖਬਾਰ ਵਿੱਚ ਵੀ ਮੈਂ ਪੇਪਰ ਵਿੱਚ ਵੀ ਵੀਡੀਓ ਕਢਵਾਤੀ ਸੀ, ਵੀਰਾ ਪਹੁੰਚੇ, ਪਰ ਨਹੀਂ ਪਹੁੰਚਿਆ। ਮਿੰਨਤ ਵਾਲੀ ਗੱਲ ਆ, ਬੱਚੇ ਦੇ ਮਾਂ-ਬਾਪ ਉਡੀਕਦੇ ਹੋਣਗੇ ਬੱਚੇ ਨੂੰ, ਇਹਨੂੰ ਘਰ ਤੱਕ ਪਹੁੰਚਾ ਦਿਓ ਵੱਧ ਤੋਂ ਵੱਧ। ਮੈਂ ਇਹ ਕਹਿੰਦਾ ਵੀ 5000 ਸ਼ੇਅਰ, ਘੱਟ ਤੋਂ ਘੱਟ 5000 ਸ਼ੇਅਰ ਹੋਣਾ ਚਾਹੀਦਾ ਸਵੇਰ ਤੱਕ। ਜੋ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਉਹ ਸਵੇਰ ਤੱਕ 5-7 ਹਜ਼ਾਰ ਸ਼ੇਅਰ ਹੋਣੀ ਚਾਹੀਦੀ ਹੈ ਵੀਡੀਓ। ਵੱਧ ਤੋਂ ਵੱਧ ਬੇਨਤੀ ਹੈ, ਰੱਬ ਦਾ ਵਾਸਤਾ, ਸਾਨੂੰ ਘਰੇ ਪਹੁੰਚਾ ਦਿਓ ਮੇਰੇ ਵੀਰ ਨੂੰ, ਮੇਰੇ ਭਰਾ ਨੂੰ ਘਰ ਤੱਕ ਪਹੁੰਚਾ ਦਿਓ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।